ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਚੜ੍ਹੇ ਆਪਾਂ ਕੋਠੇ ਤੇ, ਕੋਠੇ ਤੇ ਬਣਾਉਣਾ ਮੈਂ ਹਾਰਾ ਤੇ ਉਹਦੀ ਤਿਆਰੀ ਕਰੀ ਹੋਈ ਆ, ਹਾਰਾ ਬਣਾਉਣ ਲੱਗ ਗਿਆ। ਲੈ ਪਹਿਲਾਂ ਤੁਸੀਂ ਦੇਖ ਲਓ ਸਾਡਾ ਕੋਠਾ, ਆਹ ਸਾਡਾ ਕੋਠਾ।
ਕੋਠਾ ਤੇਰਾ ਹੈਗਾ ਨਾ, ਕੋਠੇ ਤੇ ਤਾਂ ਕੰਧਾਂ ਕੱਢੀਆਂ ਪਈਆਂ ਨੇ।
ਚੱਲ ਉਹ ਤਾਂ ਠੀਕ ਆ, ਕੰਧਾਂ ਤਾਂ ਆ ਵੀ ਤੁਹਾਨੂੰ ਦਿਖਾ ਦਿੰਦੇ ਆ ਹਨਾ, ਹੋਰ ਕੰਧਾਂ ਤਾਂ ਤੁਸੀਂ ਦੇਖੀ ਹੋਣਗੀਆਂ, ਤੁਸੀਂ ਕੋਠੇ ਦੀ ਕੰਧ ਨਹੀਂ ਕਦੇ ਦੇਖੀ ਹੋਣੀ।
ਕੋਠੇ ਤੇ ਕੰਧ ਹੈ ਇਹ
ਆਹ ਸਾਡੇ ਕੋਠੇ ਤੇ ਵੀ ਕੰਧ ਕੱਢੀ ਹੋਈ ਆ, ਮੇਰੀ ਸੱਸ ਨੇ ਕੋਠੇ ਤੇ ਵੀ ਕੰਧ ਕੱਢਤੀ ਸੀ। ਇਹ ਵੀ ਮੈਂ ਬਹੁਤ ਚਿਰ ਬਾਅਦ ਦੇਖੀ ਸੀਗੀ। ਮੈਂ ਉਦੋਂ ਪਤਾ ਨਹੀਂ ਕੀ ਕਰਦੀ ਹੁੰਦੀ, ਕੰਪਿਊਟਰ ਦਾ ਕੋਰਸ ਕਰਦੀ ਸੀ ਨਾ।
ਆਪਣਾ। ਹਾਂ ਹਾਂ,
ਕਾਫੀ ਚਿਰ ਬਾਅਦ ਕੋਠੇ ਤੇ ਚੜ੍ਹੀ ਹੈ ਨਾ, ਮੈਂ ਦੇਖਿਆ, ਮੈਂ ਤਾਂ ਹੈਰਾਨ ਹੋ ਗਈ ਦੇਖ ਕੇ। ਮੈਂ ਕਿਹਾ ਆਹ ਮੇਰੀ ਸੱਸ ਦਾ ਕੋਠਾ, ਆਹ ਸਾਡਾ ਕੋਠਾ। ਮੈਂ ਕਿਹਾ ਹਾਏ ਕੋਠੇ ਤੇ ਵੀ ਕੰਧ ਕੱਢਤੀ। ਘਰੇ ਤਾਂ ਕੱਢੀ ਹੀ ਕੱਢੀ ਸੀ, ਪਰ ਮੈਨੂੰ ਇਹਦਾ ਰੀਜ਼ਨ ਨਹੀਂ ਪਤਾ ਲੱਗਿਆ ਵੀ ਇਹ ਕੰਧ ਕਿਉਂ ਕੱਢੀ ਸੀਗੀ
ਕਿਉਂਕਿ ਇੱਧਰ ਆਪਾਂ ਪਾਕਿਸਤਾਨ ਵਾਲੇ ਪਾਸੇ ਪੈਰ ਨਹੀਂ ਧਰ ਸਕਦੇ।
ਤੇ ਵੀ ਇਹ ਕੰਧ ਕਿਉਂ ਕੱਢੀ ਸੀ। ਹਜੇ ਤੱਕ ਵੀ ਹਜੇ ਤੱਕ ਵੀ ਮੈਨੂੰ ਇਹ ਕੰਧ ਦਾ ਨਹੀਂ ਪਤਾ ਲੱਗ ਸਕਿਆ।
ਇਹ ਹਿੰਦ ਪਾਕ ਬਾਰਡਰ ਹੈ, ਹਿੰਦ ਪਾਕ ਬਾਰਡਰ ਹੈ, ਹਿੰਦ ਪਾਕ ਬਾਰਡਰ ਹੈ, ਹਿੰਦ ਪਾਕ ਬਾਰਡਰ ਹੈ,
ਜੇ ਕਿਸੇ ਨੂੰ ਪਤਾ ਹੋਊਗਾ ਵੀ ਕੋਠੇ ਤੇ ਕਿਉਂ ਕੰਧ ਕੱਢਦੇ ਹੁੰਦੇ ਨੇ ਤਾਂ ਮੈਨੂੰ ਦੱਸ ਦਿਓ। ਅਸੀਂ ਤਾਂ ਚੜ੍ਹਦੇ ਵੀ ਕੋਠੇ ਤੇ ਬਹੁਤ ਘੱਟ ਹੁੰਦੇ ਹਾਂ, ਕਿਉਂਕਿ ਸਾਡਾ ਵਿਹੜਾ ਛੋਟਾ ਕਰਕੇ ਸਾਨੂੰ ਹੁਣ ਸਰਦੀਆਂ 'ਚ ਜਿਵੇਂ ਮੈਂ ਕੱਪੜੇ ਸੁੱਕਣੇ ਪਾਉਣੇ, ਇਹ ਵੀ ਤਾਰਾਂ ਪਿਛਲੇ ਸਾਲ ਹੀ ਅਸੀਂ ਵਧੀਆ ਬੰਨੀਆਂ ਨੇ, ਉਦੋਂ ਪਿਛਲੇ ਸਾਲ ਤਾਂ ਆਰਜੀ ਜਿਹਾ ਸੀ।
ਹਿੰਦ ਪਾਕ ਬਾਰਡਰ।
ਆਹ ਸਾਡੀਆਂ ਤਾਰਾਂ ਬੰਨੀਆਂ ਹੋਈਆਂ ਨੇ, ਕਿਉਂਕਿ ਹੇਠਾਂ ਕੱਪੜੇ ਸੁੱਕਦੇ ਨਹੀਂ ਹੈਗੇ, ਫਿਰ ਜਦ ਸਰਦੀ ਜ਼ਿਆਦਾ ਹੁੰਦੀ ਆ ਨਾ, ਫਿਰ ਮੈਂ ਇੱਥੇ ਪਾ ਜਾਂਦੀ ਹੁੰਦੀ ਹਾਂ। ਇੱਥੇ ਅਸੀਂ ਮੱਥਾ ਟੇਕਦੇ ਹੁੰਦੇ ਹਾਂ, ਦੋਕੜਾ ਦਾ ਮੱਥਾ ਟੇਕਦਾ ਤੇ ਹੁਣ ਅਸੀਂ ਇੱਥੇ ਟੇਕਦੇ ਹਾਂ। ਤੇ ਆਹ ਸਾਡਾ ਦਰਖਤ ਆ ਜਿਹੜਾ ਬਹੁਤ ਜ਼ਿਆਦਾ ਪੱਤੇ ਸੁੱਟਦਾ, ਹੇਠਾਂ ਵੀ ਉੱਪਰ ਵੀ। ਤੇ ਹੁਣ ਆਪਾਂ ਬਣਾਉਣ ਲੱਗਣਾ ਹਾਰਾ। ਹਾਰਾ ਕਿਵੇਂ ਬਣਾਉਣਾ ਉਹਦੀ ਤਿਆਰੀ ਮੇਰੀ ਕਰੀ ਪਈ ਆ, ਪਰ ਟਾਈਮ ਹੀ ਨਹੀਂ ਲੱਗਿਆ। ਮਿੱਟੀ ਮੈਂ ਭਿਉਂ ਕੇ ਰੱਖ ਗਈ ਸੀ ਕਈ ਦਿਨਾਂ ਦੀ, ਕਲਿੰਡਰ ਲਿਆਂਦਾ ਤੇ ਹੁਣ ਬਣਾਉਂਗੀ। ਹਾਂ ਪਹਿਲਾਂ ਦੀ ਮਿੱਟੀ ਮੁੱਟੀ ਪਈ ਆ ਇੱਥੇ, ਮੇਰੀ ਟੈਂਕੀ ਥੱਲੇ ਰੱਖੀ ਹੋਈ ਸੀ, ਕੱਢ ਕੇ ਮੈਂ ਉੱਦਣ ਬਾਹਰ ਰੱਖ ਗਈ ਸੀ। ਆਹ ਦੇਖੋ ਇਸ ਤਰ੍ਹਾਂ ਬਣਾ ਕੇ ਰੱਖੀ ਹੋਈ ਸੀ, ਇਸ ਤਰ੍ਹਾਂ ਬਣਾ ਕੇ ਰੱਖ ਦਿੰਦੀ ਹੁੰਦੀ ਸੀ ਮੈਂ, ਕਿਉਂਕਿ ਚੁੱਲ੍ਹੇ ਚਾਲੇ ਬਣਾਏ ਹੋਏ ਸੀ ਮੇਰੇ। ਆ ਦੇਖੋ ਐਵੇਂ ਕਰਕੇ ਰੱਖ ਦਿੰਦੀ, ਫਿਰ ਮੈਨੂੰ ਜਦ ਲੋੜ ਪੈਂਦੀ ਮੈਂ ਵਰਤ ਲੈਂਦੀ ਹਾਂ, ਜਿਵੇਂ ਉਹ ਪਈ ਆ।
ਲਿਆ
ਤੇ ਹੁਣ ਟਾਈਮ ਹੀ ਨਹੀਂ ਲੱਗਿਆ ਸੀਗਾ, ਉੱਧਰ ਪੋਚਾ ਪਿਆ, ਪੋਚਾ ਮੇਰਾ ਸੈੱਟ ਕਰਕੇ ਰੱਖਣ ਵਾਲਾ,
ਮਿੱਟੀ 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 ਖਾ ਲਾ
ਤੇ ਹੁਣ ਟਾਈਮ ਹੀ ਨਹੀਂ ਸੀਗਾ ਲੱਗਿਆ। ਹੁਣ ਕੁਛ ਜਸਨੀਤ ਛੋਟੀ ਕਰਕੇ ਕੁਛ ਬਸ ਐਂ ਹੋ ਜਾਂਦਾ ਵੀ ਟਾਈਮ ਨਹੀਂ ਸੀਗਾ ਲੱਗਦਾ।
ਨਹੀਂ, ਮਿੱਟੀ ਖਾ ਲਾ, ਮਿੱਟੀ ਖਾ ਲਾ ਪੁੱਤ। ਕਹਿੰਦਾ ਨਹੀਂ ਮਿੱਟੀ ਦੇਖੀ, ਕਹਿੰਦਾ ਨਹੀਂ ਮਿੱਟੀ ਖਾਣੀ।
ਹੁਣ ਹਾਰਾ ਬਣਾਉਣ ਲੱਗਦੇ ਆ। ਚਲੋ ਜੀ, ਮਿੱਟੀ ਨੂੰ ਹੁਣ ਪਹਿਲਾਂ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਮੱਧ ਲੂੰਗੀ, ਮਤਲਬ ਇਹਨੂੰ ਮਿਕਸ ਕਰ ਲੂੰਗੀ। ਇਹ 'ਚ ਤੂੜੀ ਰਲਾਈ ਨੂੰ ਮੈਂ ਕਈ ਦਿਨ ਹੋ ਗਏ ਸੀਗੇ ਨਾ, ਤੂੜੀ ਵਿੱਚ ਰੱਖ ਗਈ ਸੀਗੀ ਮਿਕਸ ਕਰਕੇ। ਉਹਦੇ ਨਾਲ ਕੀ ਸੀਗਾ ਵੀ ਹੁਣ ਇਹ ਤੂੜੀ ਗਲ ਕੇ ਜੋ ਉੱਦਾਂ ਵੀ ਗਲੀ ਜਿਹੀ ਲਈ ਸੀ, ਇਸ ਤਰ੍ਹਾਂ ਵਧੀਆ ਸੌਫਟ ਜਿਹੀ ਹੋ ਗਈ। ਹੁਣ ਇਹਨੂੰ ਵਧੀਆ ਹੋਰ ਸੌਫਟ ਜਿਹੀ ਕਰਕੇ ਫਿਰ ਆਪਾਂ ਬਣਾਉਣ ਲੱਗ ਜਾਂਦੇ ਹਾਂ ਹਾਰਾ।
ਤੂੜੀ ਵੀ ਪਾਈ ਐ ਇਹਦੇ ਚ ਨਾ, ਜਿਹੜੀ ਗਲ ਗਈ ਤੂੜੀ,
ਤੂੜੀ ਹਾਂ ਮੈਂ ਕਈ ਦਿਨ ਪਹਿਲਾਂ ਮਿਕਸ ਕਰ ਗਈ ਸੀ, ਕਈ ਦਿਨ ਪਹਿਲਾਂ ਮਿਕਸ ਕਰ ਗਈ ਸੀ।
ਤੂੜੀ ਗਲ ਗਈ ਸਮਾਨ ਕੇ ਚੰਗੀ ਤਰ੍ਹਾਂ, ਤੇ ਜਿਵੇਂ ਅੱਗੇ ਕੋਠੇ ਲਿਪਦੇ ਹੁੰਦੇ ਸੀ ਉਸ ਤਰ੍ਹਾਂ ਦੀ ਬਣ ਗਈ ਇਹ।
ਹਾਂ ਹਾਂ ਤੂੜੀ ਗਲ ਗਈ ਹੁਣ ਜਿਹੜੀ ਇਹ। ਹਾਂ ਕੋਠੇ ਵਾਲੀ ਤਾਂ ਫਿਰ ਵੀ ਆਪਾਂ ਮੋਟੀ ਰੱਖ ਲੈਂਦੇ, ਜਾਣੀ ਇਹਦੇ ਵਾਸਤੇ ਮਿੱਟੀ ਵਧੀਆ ਰੈਡੀ ਕਰਨੀ ਪੈਂਦੀ ਆ। ਹੁਣ ਮੈਂ ਇਸ ਤਰ੍ਹਾਂ ਇਹਨੂੰ ਰੈਡੀ ਕਰ ਲੂੰ।
ਹੂੰ ਠੀਕ ਹੈ।
ਤੇ ਇਸ ਤਰ੍ਹਾਂ ਦੇਖੋ, ਇਹ ਸੌਫਟ ਸੌਫਟ ਹੋ ਗਈ। ਚਲੋ ਮੈਂ ਥੋੜੀ ਜਿਹੀ ਹੋਰ ਉਹ ਕਰ ਲਾਂ, ਫਿਰ ਆਪਾਂ ਬਲੌਗ ਅੱਗੇ ਕੰਟੀਨਿਊ ਕਰਦੇ ਹਾਂ।
ਇਹਨੂੰ ਐਨ ਉਹ ਕਰਦੇ ਗੁੱਲ ਜੇ ਦੇ। ਹੂੰ।
ਮੈਂ ਕਰ ਲਾਂ ਚੰਗੀ ਤਰ੍ਹਾਂ ਇਹਨੂੰ ਮਿਕਸ। ਹੁਣ ਆਪਾਂ ਮੈਂ ਸਲਾਹ ਕਰੀਏ ਵੀ ਜਿਹੜਾ ਮੈਂ ਹਾਰਾ ਬਣਾਉਣਾ ਨਾ, ਉਹ ਮੈਂ ਇਹ ਤੇ ਸਟਾਰਟ ਕਰਾਂ। ਇਹ ਤੇ ਮੈਂ ਸਟਾਰਟ ਕਿਵੇਂ ਕਰੂੰਗੀ? ਮੈਂ ਜਿਹੜੀ ਮੈਂ ਸਲਾਹ ਕਰੀ ਹਾਰਾ ਬਣਾਉਣ ਦੀ, ਮੈਨੂੰ ਐਵੇਂ ਇਹ ਤੇ ਬਣਾਉਂਗੀ, ਇਹ ਤੇ ਸਟਾਰਟ ਕਰੂੰਗੀ। ਮਿੱਟੀ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਈ ਤੇ ਇਹ ਤੇ ਕਿਵੇਂ ਬਣੂਗਾ ਹਨਾ। ਆਹ ਲੈ ਲਿਆ ਮੈਂ ਕਲਿੰਡਰ ਲੈ ਲਿਆ ਤੇ ਇਹ ਤੇ ਠੀਕਰਾ, ਜਾਂ ਅਸੀਂ ਤਾਂ ਕਲਿੰਡਰ ਕਹਿੰਦੇ ਹੁੰਦੇ ਨੇ, ਤੁਸੀਂ ਠੀਕਰਾ ਕਹਿੰਦੇ ਹੋਵੋਗੇ।
ਕਲਿੰਡਰ ਨੇ ਠੀਕਰਾ। ਹੂੰ। ਪਤਾ ਨਹੀਂ ਭਾਈ, ਸਾ ਰੁਪਿੰਦਰ ਦੇ ਏਰੀਏ 'ਚ ਤਾਂ ਪਤਾ ਨਹੀਂ।
ਤੇ ਇਹ ਤੇ ਮੈਂ ਲਾ ਲਿਆ।
ਇਹ ਕਾਗਜ਼ ਕਿਉਂ ਚੜਾ ਰਹੇ ਹੋ ਤੁਸੀਂ?
ਇਹ ਫਿਰ ਜਦੋਂ ਉਤਾਰਾਂਗੇ ਨਾ, ਉਹ ਬਣ ਗਿਆ, ਫਿਰ ਉਹ ਆਪਾਂ ਨੂੰ ਆਸਾਨੀ ਰਹੂਗੀ।
ਹਾਂ। ਅੱਛਾ।
ਤੇ ਇਹ ਚੰਗੀ ਤਰ੍ਹਾਂ ਮੈਂ ਲਾ ਲਿਆ ਤੇ ਹਨਾ।
ਨਹੀਂ, ਇਹ ਕਾਗਜ਼ ਲਾ ਕੇ ਇਹਦੇ ਵਾਲੇ ਉੱਤੇ ਐ ਮਿੱਟੀ ਲੱਗ ਜੂਗੀ ਹੁਣ?
ਹਾਂ, ਉੱਪਰ ਬਣਾਉਂਗੀ ਇਹਦੇ।
ਹੂੰ।
ਫਿਰ ਜਦੋਂ ਐ ਵੀ ਜਦੋਂ ਉਤਾਰਾਂਗੇ, ਸੁੱਕ ਗਿਆ, ਫਿਰ ਇਹ ਵੀ ਚੰਗੀ ਤਰ੍ਹਾਂ ਜਿਹੜਾ ਉਤਰ ਜੂ।
ਹਾਂ। ਅੱਛਾ।
ਦੇਖੋ, ਇਸ ਤਰ੍ਹਾਂ ਸੌਫਟ ਕਰੀ ਹੋਈ ਮਿੱਟੀ ਇਹ ਲੈ ਲੂੰਗੀ ਮੈਂ।
ਓਕੇ। ਹੁਣ ਕਲੀਨਰ ਦਾ ਇਹਦੇ 'ਚ ਕੀ ਰੋਲ ਹੈ, ਉਹ ਉਹਦੇ ਬਾਰੇ?
ਉਹ ਉੱਪਰ ਲਾਊ, ਥੱਲੇ ਜਦੋਂ ਬਣੂਗਾ ਉਹਦੇ ਹੇਠ ਆ ਜੂ, ਬਣ ਕੇ ਪਤਾ ਲੱਗ ਜੂ ਸਾਰਾ।
ਅੱਛਾ ਅੱਛਾ। ਓਕੇ ਓਕੇ।
ਇਹ ਬਣੂਗਾ ਵੀ ਕਈ ਦਿਨਾਂ ਚ, ਹੁਣ ਇੰਨਾ ਕੁ ਬਣੂ, ਸੁੱਕੂ, ਫੇਰ ਉਹ ਹੋ ਜੂ।
ਹਾਂ, ਜਿਵੇਂ ਬੀਮ ਲਾ ਕੇ ਬਣਾਉਂਦੇ ਹੁੰਦੇ ਨੇ ਮਿਸਤਰੀ, ਉਹ ਗੱਲ ਹੈ।
ਹਾਂ, ਇਹ ਇੰਨਾ ਕੁ ਇਹਦੀ ਆ ਸਟਾਰਟਿੰਗ ਹੋ ਗਈ ਅੱਜ।
ਹੂੰ।
ਚਲੋ ਬਾਕੀ ਫੇਰ ਕਰਦੇ, ਮੈਂ ਕਰ ਲਾਂ ਸੈੱਟ ਜਾ।
ਹਾਂ, ਬਣਾਓ।
ਲਓ ਜੀ, ਇਹ ਜਿਹੜੀ ਮਿੱਟੀ ਸੀਗੀ ਮੈਂ ਇਸ ਤਰ੍ਹਾਂ ਲਾ ਲਈ ਹਨਾ ਇਹਦੇ ਤੇ। ਤੇ ਆ ਹੁਣ ਮੈਂ ਨਵੇਂ ਤਰੀਕੇ ਨਾਲ ਹਾਰਾ ਬਣਾਉਣਾ ਇਸ ਵਾਰ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜਾ ਹਾਰਾ ਪਹਿਲਾਂ ਵੱਡਾ ਸੀਗਾ, ਵੀ ਛੋਟੇ ਦੀ ਲੋੜ ਆ, ਅਸੀਂ ਦਾਲ ਦੂਲ ਹੀ ਵੱਧ ਰੱਖਦੇ ਹਾਂ ਹਾਰੇ 'ਚ, ਦਾਲ ਜਾਂ ਖਿਚੜੀ ਹਨਾ। ਹੋਰ ਤਾਂ ਆਪਾਂ ਪਾਣੀ ਪੂਣੀ ਜਾਂ ਹੋਰ ਵੱਡੀ ਚੀਜ਼ ਤਾਂ ਨਹੀਂ ਰੱਖਦੇ। ਦੁੱਧ ਵੀ ਜੇ ਕਦੇ ਰੱਖਦੇ ਆ, ਮਤਲਬ ਦੋ ਕੁ ਲੀਟਰ ਥੋੜਾ ਹੀ ਰੱਖਦੇ ਆ।
ਜਸਨੀਤ ਵਿੱਚ ਡਿੱਗ ਗਿਆ, ਮੈਂ ਕੱਢ ਦੂੰ ਪੁੱਤ।
ਇੱਕ ਆ ਜਸਨੀਤ ਨਹੀਂ ਟਿਕਦਾ ਤੇ ਲੈਪਤ ਤੇ ਵੀ ਉਹ ਰੱਖਦੇ ਆ ਥੋੜਾ ਹਨਾ। ਹੁਣ ਮੈਨੂੰ ਇਸ ਢੰਗ ਨਾਲ ਸਟਾਰਟਿੰਗ ਇਹਦੀ ਅੱਜ ਇਸ ਤਰ੍ਹਾਂ ਕਰੀ ਆ। ਹੁਣ ਜਿਵੇਂ ਮੈਂ ਬਣਾ ਲਈ, ਮੈਂ ਮੋਟੀ ਮੋਟੀ ਜਿਹੜੀ ਇਹਦੇ ਆਹ ਨੀਚੇ ਵਾਲੀ ਸਾਈਡ ਹੈ ਤੇ ਮੋਟੀ ਮਿੱਟੀ ਲਾਈ ਆ। ਹੁਣ ਆਹ ਲਾ ਦਾਂਗੇ ਆਪਾਂ ਕਲਿੰਡਰ ਇਹਦੇ ਵਿੱਚ, ਇਹਦੇ ਵਿੱਚ ਫਿੱਟ ਕਰ ਦਾਂਗੇ ਹਨਾ।
ਹੂੰ। ਅੱਛਾ, ਇਹ ਫਿੱਟ ਹੋ ਜਾਊਗਾ। ਇਹ ਜਾਣੀ ਥੱਲੇ ਵਾਲਾ ਪਾਸਾ ਆ ਜੂ ਜਦੋਂ ਆਪਾਂ ਸਟੈਂਡ ਕਹਿ ਲਈਏ ਆਪਾਂ ਇਹਨੂੰ ਚਾਹੇ।
ਹਾਂ, ਇਹ ਇਹਦੀ ਐਂਡਿੰਗ ਬਣੂਗੀ। ਹਾਂ, ਇਹ ਇਹਦੀ ਐਂਡਿੰਗ ਬਣੂਗੀ।
ਇਹ ਦੇਖੋ ਜੀ, ਸਟੈਂਡ ਫਿੱਟ ਹੋ ਰਿਹਾ, ਜਿਹੜਾ ਸਟੈਂਡ ਫਿੱਟ ਐ ਹੁੰਦਾ।
ਤੇ ਬਾਕੀ ਆਪਾਂ ਇਹਨੂੰ ਫਿਰ ਕੰਪਲੀਟ ਕਰਾਂਗੇ, ਸੁੱਕ ਜੂ ਫਿਰ ਅੱਗੇ ਕੰਪਲੀਟ ਹੋਊਗਾ ਇਹ।
ਓਕੇ।
ਇਹ ਇਹਦੀ ਐਂਡਿੰਗ ਪੁਆਇੰਟ ਹੈ ਇਹਦਾ।
ਜੀ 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 ਜੀ।
ਤੇ ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਰੱਖ ਦਾਂਗੇ।
ਇਹਨੂੰ ਫਿਰ ਤੁਸੀਂ ਰੰਗ ਕਲਰ ਵੀ ਕਰੋਗੇ ਹਾਰੇ ਨੂੰ, ਮਤਲਬ ਵੀ ਕੋਈ ਐ ਹੋ ਤਾਂ ਜਾਂਦਾ ਹੋਊ ਵਨ ਟੂ ਲਾ ਕੇ ਇਹਦਾ।
ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਇਹ ਤਾਂ ਹਜੇ ਸਟਾਰਟਿੰਗ ਨੇ, ਸਾਰਾ ਸਾਰਾ ਕੁਝ ਹੋਊਗਾ।
ਠੀਕ ਹੈ।
ਤੇ ਇਹ ਇਹਦਾ ਐਂਡਿੰਗ ਆ ਤੇ ਐਂਡਿੰਗ ਪੁਆਇੰਟ ਹੈ ਇਹਦੀ।
ਜੀ ਜੀ।
ਇਹਦੀ ਸਟਾਰਟਿੰਗ ਮੈਂ ਇਸ ਤਰ੍ਹਾਂ ਕਰੀ ਆ।
ਹੂੰ ਹੂੰ। ਜੀ।
ਹੁਣ ਇਹ ਸੁੱਕੂਗਾ, ਸੁੱਕ ਕੇ ਫਿਰ ਇਹ ਤੋਂ ਲਾ ਲਾਂਗੇ, ਲਾ ਕੇ ਫਿਰ ਇਹਦੀ ਮਤਲਬ ਸਾਰੀ ਉਹ ਬਣਾਵਾਂਗੇ ਆਪਾਂ ਅੱਗੇ ਵਾਲੀ ਬਣਤਰ।
ਹੂੰ ਹੂੰ ਹੂੰ। ਠੀਕ ਹੈ। ਜੀ ਜੀ ਜੀ। ਓਕੇ।
ਛੋਟਾ ਜਿਵੇਂ ਆਪਾਂ ਹਾਰੀ ਕਹਿ ਦਿੰਦੇ ਆ, ਹਾਰੀ ਕਹਿੰਦੇ ਕਹਿੰਦੇ ਨਹੀਂ ਹੁੰਦੇ ਵੀ ਮਾੜੀ ਹੁੰਦੀ ਆ, ਵੀ ਵੀ ਹਾਰਾ ਕਿਹਾ ਜਾਂਦਾ ਵੀ।
ਹੂੰ ਹੂੰ ਹੂੰ। ਅੱਛਾ, ਨਾ ਹਾਰਾ ਹੀ ਕਹੋ, ਊਂ ਤਾਂ ਇਹਦਾ ਨਾਂ ਜਿੱਤਿਆ ਹੋਣਾ ਚਾਹੀਦਾ।
ਤੇ ਵੀ ਹਾਰੀ ਤਾਂ ਨਹੀਂ ਕਹਿੰਦੇ ਹੁੰਦੇ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਫਲਾਨੇ ਦੀ ਹਾਰੀ ਆਈ ਹੋਈ ਆ, ਵੀ ਤਾਂ ਕਰਕੇ ਹਾਰੀ ਕਦੇ ਵੀ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ।
ਹੂੰ ਜੀ ਜੀ। Good good good. No no no. ਅੱਛਾ, ਇੱਕ ਸਵਾਲ ਮੇਰੇ ਮਨ 'ਚ ਹੋਰ ਆਇਆ ਵੀ ਹਾਰਾ ਤਾਂ ਬਣ ਜਾਣਾ, ਚਾਪੜ ਵੀ ਬਣਾਉਂਗੇ ਇਹਦਾ?
ਹਾਂ,
ਚਾਪੜ ਤੋਂ ਭਾਵ ਉੱਪਰੋਂ ਢੱਕਣ ਨੂੰ।
ਪਹਿਲਾਂ ਪਹਿਲਾਂ ਹਾਰਾ ਬਣਾ ਲਈਏ, ਫਿਰ ਬਾਅਦ ਚ ਦੇਖਾਂਗੇ, ਕਿਉਂਕਿ ਆਪਾਂ ਲੇਟ ਹੋ ਗਏ।
ਹੂੰ।
ਹੁਣ ਥੋੜਾ ਮੌਸਮ ਦਾ ਫਰਕ ਪੈ ਗਿਆ, ਚਲੋ ਦੇਖਦੇ, ਤਾਂ ਹੀ ਮੈਂ ਕੋਠੇ ਤੇ ਬਣਾਉਣਾ ਸਟਾਰਟ ਕਰਿਆ।
ਜ਼ਿਆਦਾਤਰ ਤਾਂ ਚਾਪੜ ਬਾਰੇ ਪਤਾ ਹੀ ਨਹੀਂ ਹੋਣਾ। ਉਹ ਚਾਪੜ ਉਹ ਹੁੰਦਾ ਇੱਕ ਡੀਕਰਾ ਜਿਹਾ ਬਣ ਜਾਂਦਾ, ਉੱਪਰੋਂ ਢੱਕ ਦਿੰਦਾ ਹੁੰਦਾ।
ਵੀ ਮੈਂ ਤਾਂ ਕੋਠੇ ਤੇ ਬਣਾਉਣਾ ਸਟਾਰਟ ਕਰਿਆ ਵੀ ਇੱਥੇ ਛੇਤੀ ਸੁੱਕ ਜੂਗਾ, ਕਿਉਂਕਿ ਹੁਣ ਦਾਲ ਧਰਨ ਤੋਂ ਵੀ ਔਖੇ ਹੋਏ ਪਿਆ।
ਹੂੰ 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 ਹੂੰ, ਜੀ ਜੀ।
ਉਹ ਹਾਰਾ ਜਿਹਾ ਖਰਿਆ ਪਿਆ ਸੀ, ਉਹ ਦੀਵਾਲੀ ਵੇਲੇ ਮੈਂ ਸਾਰਾ ਉਹੀ ਹੋ ਗਿਆ। ਮੈਂ ਕਿਹਾ ਚੱਲ ਨਵਾਂ ਬਣਾ ਲਾਂਗੇ।
ਜਸਨੀਤ, ਤੂੰ ਕੀ ਬਣਾਉਣਾ ਪੁੱਤ?
ਲਓ ਜੀ, ਬਸ ਅੱਜ ਇਹ ਇੰਨਾ ਕੁ ਹੋ ਗਿਆ ਤਿਆਰ, ਤੇ ਹੁਣ ਕੱਲ ਨੂੰ ਕਰਾਂਗੇ, ਦਿਖਾ ਦੂੰ ਚੰਗੀ ਤਰ੍ਹਾਂ।
ਇਹ ਵੀ ਬਣਾਉਂਦਾ ਕੁਛ ਸਭ ਦਾ। ਹਾਂ, ਓਕੇ।
ਚਲੋ
ਲਓ ਜੀ, ਹਾਰਾ ਦੇਖੋ ਤੁਸੀਂ ਸਾਰੇ ਜਣੇ, ਦੇਖੋ ਜੀ ਹਾਰਾ ਆ ਲਓ।
ਬਸ
ਬਣਾਉਣ ਵਾਲੇ ਮਿਸਤਰੀ ਨੇ ਸਾਡੇ ਇਹ, ਸਾਡੇ ਬਹੁਤ ਇਹਨਾਂ ਦਾ।
ਬਾਕੀ ਹੁਣ ਕੱਲ ਨੂੰ ਅੱਗੇ ਬਣਾਵਾਂਗੇ। ਆ ਮਿਸਤਰੀ ਦਾ ਵੀ ਜ਼ੋਰ ਲੱਗਿਆ ਪਿਆ,
ਹਾਂ ਪੁੱਤ, ਮਿੱਟੀ।
ਤੇ ਵੀ ਬਾਕੀ ਕੱਲ ਨੂੰ ਬਣਾਵਾਂਗੇ ਅੱਗੇ ਜਦੋਂ ਸੁੱਕ ਗਿਆ।
ਓਕੇ ਜੀ ਜੀ।
ਲਓ ਜੀ, ਬਾਕੀ ਕੰਮ ਧੰਦੇ ਆਪਾਂ ਕਰ ਲਏ ਸੀਗੇ, ਤੇ ਅੱਜ ਪਤਾ ਕੀ ਹੋ ਗਿਆ, ਮੈਨੂੰ ਹੋ ਗਿਆ ਘਰ ਦੀ ਵਾਂਗੂ। ਪਹਿਲਾਂ ਤਾਂ ਮੈਂ ਕੋਠੇ ਤੇ ਹਾਰ ਬਣਾਉਣ ਚਲੀ ਗਈ, ਤੇ ਉਸ ਤੋਂ ਬਾਅਦ ਦੂਜੇ ਕੰਮ ਧੰਦੇ ਕਰੇ, ਤੇ ਟਿਊਸ਼ਨ ਵਾਲੇ ਬੱਚੇ ਆ ਗਏ ਹਨਾ, ਟਿਊਸ਼ਨ ਪੜ੍ਹਾਇਆ, ਤੇ ਬਸ ਐਂ ਕੰਮ ਕੰਮ ਕਰਦੀ ਕਰਦੀ ਨੂੰ ਅੱਜ ਤਾਂ ਥੱਕ ਗਈ। ਹੁਣ ਕੁਛ ਦਿਨ ਕਾਫੀ ਛੋਟੇ ਹੋਏ ਪਏ ਨੇ, ਤੇ ਹੁਣ ਪਤਾ ਕੀ ਹੈ, ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਹੈ ਕਈ ਵਾਰ। ਰਾਤ ਕੁਲਚੇ ਬਣਾ ਕੇ ਖਾ ਲਏ, ਸਵੇਰੇ ਸਾਗ ਸੀਗਾ ਹਨਾ, ਸਾਗ ਨਾਲ ਮੱਕੀ ਦੀ ਰੋਟੀ ਖਾ ਲਈ। ਪਤਾ ਨਹੀਂ ਕਦੇ ਕਦੇ ਕਿਉਂ ਦਿੱਕਤ ਹੋ ਜਾਂਦੀ ਆ। ਇੱਥੋਂ ਆਹ ਅੱਖ ਤੋਂ ਲੈ ਕੇ ਆਹ ਸਾਰੀ ਆਹ ਸਾਈਡ ਹਨਾ ਚੀਸ ਜੀ ਪੈਣ ਲੱਗ ਜਾਂਦੀ ਹੈ, ਫਿਰ ਵੋਮਟਿੰਗ ਜੀ ਆ ਜਾਂਦੀ ਹੈ, ਜਿਵੇਂ ਹੁਣ ਪਾਣੀ ਵੀ ਨਹੀਂ ਹਜ਼ਮ ਆਉਂਦਾ। ਤੇ ਇੱਕ ਦੋ ਵਾਰ ਵੋਮਟਿੰਗ ਆ ਗਈ ਹਨਾ ਆਹ ਸਾਈਡ ਉਰੇ ਥੋੜੀ ਥੋੜੀ। ਫਿਰ ਮੈਂ ਡਰਦੀ ਕੁਛ ਨਹੀਂ ਖਾਂਦੀ, ਅੱਜ ਮੈਂ ਕੁਛ ਨਹੀਂ ਖਾਧਾ ਹੈਗਾ ਤੇ ਕੋਈ ਚੀਜ਼ ਨਹੀਂ ਖਾਧੀ, ਚਾਹ ਚੂਹ ਤਾਂ ਬਿਲਕੁਲ ਹੀ ਨਹੀਂ ਪੀਂਦੀ ਫਿਰ। ਤੇ ਹੁਣ ਉਹਦੇ ਵਾਸਤੇ ਕੀ ਹੈ ਨਾ, ਮੈਂ ਆਹ ਜੂਸ ਬਣਾਉਂਗੀ ਕਿੰਨੂਆਂ ਦਾ, ਜੂਸ ਬਣਾ ਕੇ ਪੀਂਦੇ ਹਾਂ ਤੇ ਫਿਰ ਦੇਖਦੇ ਹਾਂ ਵੀ ਕੁਛ ਫਰਕ ਪੈਂਦਾ, ਜਾਂ ਬਸ ਫਿਰ ਮੈਂ ਕੋਲਡ ਡਰਿੰਕ ਵਗੈਰਾ ਮੰਗਾ ਕੇ ਪੀ ਲੈਂਦੀ ਹੁੰਦੀ ਹਾਂ। ਬਸ ਇਹੀ ਹੱਲ ਹੁੰਦਾ। ਫਿਰ ਇਹ ਰਾਤ ਨੂੰ ਸੌਂ ਕੇ ਫਿਰ ਠੀਕ ਹੋਊ। ਜੇ ਹੁਣ ਮੈਂ ਕੋਈ ਵੀ ਬਾਹਰ ਦੀ ਚੀਜ਼ ਖਾ ਲੂੰ ਜਾਂ ਕੋਈ ਉੱਦਾਂ ਕੋਈ ਚੀਜ਼ ਖਾ ਲੂੰ, ਫਿਰ ਇਹ ਕਾਫੀ ਵੱਧ ਜਾਂਦੀ ਹੈ, ਕੰਮ ਕਰਨਾ ਵੀ ਮੁਸ਼ਕਲ ਹੋ ਜਾਂਦਾ। ਇੱਥੋਂ ਸਟਾਰਟ ਹੋ ਕੇ ਆਹ ਸਾਰੀ ਸਾਈਡ ਪੈਣ ਲੱਗ ਜਾਂਦੀ ਆ, ਤੇ ਜਿਵੇਂ ਮਾਈਗ੍ਰੇਨ ਦੀ ਪ੍ਰੋਬਲਮ ਆ ਹਨਾ, ਵੀ ਇਹ ਵੀ ਦੀ ਠੀਕ ਵੀ ਰਹਿੰਦੀ ਆ ਸਾਲ ਸਾਲ, ਜਦੋਂ ਹੋਣ ਲੱਗ ਜੇ ਫਿਰ ਕਈ ਵਾਰ ਤੇਜ਼ ਤੇਜ਼ ਇਹੀ ਪ੍ਰੋਬਲਮ ਹੋਣ ਲੱਗ ਜਾਂਦੀ ਆ। ਤੇ ਹੁਣ ਆਪਾਂ ਬਣਾਉਣੇ ਆ ਜੀ ਜੂਸ, ਤੇ ਇਹਦੇ ਵਾਸਤੇ ਮੈਂ ਕਿਹਾ ਚਲੋ ਮੈਂ ਇਹੀ ਬਣਾ ਕੇ ਪੀ ਲੈਂਦੀ ਆ ਹਨਾ, ਫਿਰ ਭੁੱਖ ਤਾਂ ਲੱਗਦੀ ਆ। ਚਾਹ ਚੂਹ ਵੀ ਨਹੀਂ ਪੀਤੀ ਹੈਗੀ, ਕੋਈ ਚੀਜ਼ ਨਹੀਂ ਮੈਂ ਅੱਜ ਖਾਧੀ ਪੀਤੀ ਹੈਗੀ। ਬਸ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਜੂਸ ਪੀ ਲੈਂਦੀ ਹਾਂ। ਉੱਦਾਂ ਮੈਂ ਖੱਟਾ ਖਾ ਨਹੀਂ ਸਕਦੀ ਹੈਗੀ, ਜਿਵੇਂ ਆਹ ਸੰਤਰਾ ਵਗੈਰਾ ਹੁੰਦਾ ਉੱਦਾਂ ਨਹੀਂ ਮੈਥੋਂ ਖਾਧਾ ਜਾਂਦਾ। ਜਿਵੇਂ ਹੁਣ ਇਹ 'ਚ ਲੂਣ ਵਗੈਰਾ ਪਾ ਲੂੰਗੀ ਹਨਾ, ਥੋੜ੍ਹੀ ਚੀਨੀ ਪਾ ਲੂੰ ਤੇ ਉਹ ਪੀ ਲੂੰਗੀ। ਬਸ ਇਹੀ ਪ੍ਰੋਬਲਮ ਨਾਲ ਮੈਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੈਸੇ।
ਹੋਰ ਕੋਈ ਦਿੱਕਤ ਨਹੀਂ ਹੈਗੀ, ਬਸ ਇਹ ਦਿੱਕਤ ਤਾਂ ਮੈਨੂੰ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਲੱਗਦਾ, ਬਹੁਤ ਜ਼ਿਆਦਾ ਮੁਸ਼ਕਲ ਲੱਗਦਾ। ਜੂਸ ਤਾਂ ਬਹੁਤ ਵਧੀਆ ਨਿਕਲਦਾ ਹਨਾ। ਪਹਿਲਾਂ ਮੈਨੂੰ ਐ ਸੀ ਵੀ ਘੱਟ ਪਊਗਾ ਇਹਨਾਂ 'ਚ, ਪਰ ਨਹੀਂ, ਬਹੁਤ ਵਧੀਆ। ਬਸ ਜਿੰਨੀ ਕੁ ਲੋੜ ਆ ਮੈਂ ਫਰੈਸ਼ ਜਿਹਾ ਜੂਸ ਉਨਾ ਕੀ ਕੱਢ ਕੇ ਪੀਊਂ, ਜ਼ਿਆਦਾ ਨਹੀਂ। ਜਿਹਨੂੰ ਲੋੜ ਹੁੰਦੀ ਆ ਆਪਦਾ ਕੱਢ ਲੈਂਦੇ ਨੇ, ਰਵਨੀਤ ਨੇ ਪੀਣਾ ਹੋ ਉਹ ਕੱਢ ਲੂ, ਬਸ ਮੈਂ ਜ਼ਿਆਦਾ ਬਿੱਡ ਜਾਂ ਨਹੀਂ ਲਾਉਂਦੀ, ਫਿਰ ਤਾਂ ਮੇਰਾ ਸਾਰਾ ਟਾਈਮ ਉਰੀ ਨਿਕਲ ਜੂ। ਕੁਛ ਅੱਜ ਨਾ ਮੈਂ ਮਿਰਚਾਂ ਲਈਆਂ ਸੀਗੀਆਂ, ਜਿਹੜੀਆਂ ਭਰਮੀਆਂ ਮਿਰਚਾਂ ਦਾ ਅਚਾਰ ਆ ਉਹ ਰਵਨੀਤ ਨੂੰ ਬਹੁਤ ਜ਼ਿਆਦਾ ਪਸੰਦ ਆ ਤੇ ਰਵਨੀਤ ਖਾ ਕੇ ਖੁਸ਼ ਆ। ਉਹ ਮੈਂ ਸੁਕਾਈਆਂ ਪਈਆਂ ਨੇ ਤੇ ਦੇਖਦੀ ਹਾਂ ਜੀ ਟਾਈਮ ਬਚਿਆ ਤਾਂ ਉਹ ਵੀ ਪਾ ਦੂੰ। ਹੁਣ ਤਾਂ ਕੰਮ ਹੀ ਹਨੇਰਾ ਸਵੇਰਾ ਕਰਕੇ ਕਰਨੇ ਪੈਂਦੇ ਨੇ, ਜੇ ਦਿਨੇ ਕਹੀਏ ਵੀ ਸਾਰੇ ਕੰਮ ਨਿਬੜਨਗੇ, ਦਿਨ 'ਚ ਤਾਂ ਨਹੀਂ ਨਿਬੜਦੇ ਹੈਗੇ ਕੰਮ। ਤੇ ਚਲੋ ਜੀ ਬਾਕੀ ਫਿਰ ਬਲੌਗ ਬਣਾਉਣੇ ਆ, ਮੈਂ ਕਰ ਲਾਂ ਜੂਸ ਬਣਾ ਕੇ ਪੀ ਲਾਂ। ਤੇ ਵਧੀਆ ਜੂਸ ਨਿਕਲਿਆ ਹੈ ਮੇਰੇ ਜੋਗਾ ਦੋ ਦੇ ਵਿੱਚੋਂ, ਬਸ ਮੈਂ ਇੰਨਾ ਕੀ ਪੀਣਾ, ਬਣਾ ਕੇ ਚ ਲੂਣ ਵਗੈਰਾ ਪਾ ਕੇ ਪੀ ਲਾਂ ਤੇ ਫਿਰ ਦੇਖਦੇ ਹਾਂ ਜੋ ਕੰਮ ਹੁੰਦੇ ਨੇ ਹਨਾ, ਤੇ ਉਹ ਕਰਦੇ ਆ। ਆਹ ਇੱਕ ਫਾੜੀ ਜਿਹੀ ਰਹਿ ਗਈ। ਚਲੋ ਫਿਰ ਬਾਕੀ ਬਲੌਗ ਨੂੰ ਫਿਰ ਕਰਦੇ ਹਾਂ ਜੀ ਕੰਟੀਨਿਊ।